ਜੀ ਵੀ ਮਿੱਤਰੋ, ਆ ਤੁਹਾਡੇ ਲਈ ਸਵਰਾਜ ਲੈ ਕੇ ਆ ਗਏ। ਕਹਿੰਦੇ 14, 15, 16, 17 ਤੇ 18 ਮਾਡਲ ਤੱਕ ਨਾ। ਤੇ ਦੋ ਸਵਰਾਜ ਆਪਣੇ ਸਾਈਡ ਤੇ ਖੜੇ ਨੇ ਉਧਰ, ਉਹਦੀ ਤੁਹਾਨੂੰ ਆਪਾਂ ਨਾਲ ਡੀਪੀ ਲਾ ਦੇ ਬਿਲਕੁਲ ਨਵੇਂ। ਤੇ ਤਿੰਨ ਸਵਰਾਜ ਆ ਖੜੇ ਨੇ, 14 ਮਾਡਲ ਖੜਾ ਆ ਵੀ 14 ਤੇ ਆ 16 ਖੜਾ, 15 ਤੇ 18 ਮਾਡਲ ਉਧਰਲੀ ਦੂਸਰੀ ਸਾਈਡ ਖੜੇ ਨੇ। ਤੇ ਜਿਹੜੇ ਵੀਰ ਨੂੰ ਇਹ ਸਵਰਾਜ 855 ਚਾਹੀਦਾ ਤਾਂ ਬਾਈ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਉੱਤੇ ਕੰਟੈਕਟ ਕਰਕੇ ਸਵਰਾਜ ਜਿਹੜਾ ਖਰੀਦ ਸਕਦੇ ਹੋਗੇ। ਤੇ ਜੇ ਗੱਲ ਕਰੀਏ ਟਰੈਕਟਰਾਂ ਦੀ, ਇਹ ਟਰੈਕਟਰ ਜਿਹੜੇ ਖੜੇ ਨੇ ਸ਼ਹਿਰ ਬਰਨਾਲਾ ਤੇ ਪਿੰਡ ਉਪਲੀ ਦੇ ਵਿੱਚ ਖੜੇ ਨੇ ਮਿੱਤਰੋ। ਤੁਸੀਂ ਇੱਥੇ ਆ ਕੇ ਬਾਕੀ ਟਰੈਕਟਰ ਦੀ ਤਸੱਲੀ ਕਰਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰਦੇ, ਆਪਣੇ YouTube channel ਨੂੰ ਫੋਲੋ ਜ਼ਰੂਰ ਕਰ ਲਓ। ਬਾਕੀ ਆਪਾਂ ਕੰਡੀਸ਼ਨ ਵਾਲੀ ਟਰੈਕਟਰਾਂ ਦੀ ਸਾਰੀ ਵਿਖਾ ਦਿੰਦੇ ਆ। ਲਿਆ ਵੀ ਕਰਾਂ, ਆ ਜਾ ਕਰਾਂ ਨਾਲ ਹੁੰਦੇ ਮੈਨੂੰ ਦੱਸੀ ਚੱਲ ਕਰਾਂ। ਤੇ ਆਪਾਂ ਸਟਾਰਟ ਕਰੀਏ ਪਹਿਲਾਂ 14 ਮਾਡਲ ਤੋਂ ਕਿ 16 ਤੋਂ? 16 ਤੋਂ ਕਰ ਲੈਣੇ। ਲੈ ਵੀ ਮਿੱਤਰੋ, ਸਟਾਰਟਿੰਗ ਇਹ ਹੈਗਾ 16 ਮਾਡਲ, ਫਾਈਬਰ ਛਾਤਰੀ ਹੈ ਨਾ ਲੱਗੀ ਹੋਈ ਆ ਕਨੋਪੀ ਵਗੈਰਾ ਵਾਲੀ। ਤੇ ਟਾਇਰ ਵੀ ਮਿੱਤਰੋ ਜਮਾਂ ਨਵੇਂ ਹੈਗੇ ਟਰੈਕਟਰ ਦੇ ਤੇ ਕੰਡੀਸ਼ਨ ਦਾ ਵੀ ਨਵਾਂ ਹੈ ਨਾ। ਜਿਵੇਂ ਟਾਇਰ ਨਵੇਂ ਨੇ ਉਵੇਂ ਟਰੈਕਟਰ ਨਵਾਂ ਮਿੱਤਰੋ। ਰੰਬਾਂ ਦਾ ਮਗਰਾਟਾਂ ਵਗੈਰਾ ਤਾਂ ਐਂ ਪਿੰਡ ਦੁੱਧ ਵਰਗੇ ਮਗਰਾਟ ਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਜਿਹੜਾ ਟਰੈਕਟਰ ਸੰਭਾਈ ਦੇ ਵਿੱਚ ਮਿੱਤਰੋ ਚੱਲਿਆ ਹੋਇਆ ਇਹ। ਤੇ ਬਾਕੀ ਟਰੈਕਟਰ ਆਪਣੇ ਕੋਲੇ ਹੁੰਦੇ ਬਿਲਕੁਲ ਨਵੀਂ ਨੇ ਹਨਾ ਕੰਡੀਸ਼ਨ ਦੇ। ਮਾੜਾ ਟਰੈਕਟਰ ਕਦੇ ਖਰੀਦਦੇ ਵੀ ਨਹੀਂ, ਟਰੈਕਟਰ ਆਏ ਹੁੰਦਾ ਜਮਾਂ ਨਵੇਂ ਨਵੇਂ ਵਾਂਗੂ ਮਿੱਤਰੋ। ਆਹ ਦੇਖ ਲਓ, ਟਾਇਰ ਇਹਦੇ ਘੱਟ ਸੀ, ਟਾਇਰ ਇਹਦੇ ਨਵੇਂ ਪਵਾਤੇ ਜਮਾਂ। ਤੇ ਜਿਹੜੇ ਵੀ ਵੀਰ ਨੂੰ ਬਾਈ ਚਾਹੀਦਾ ਤੇ ਆਪਾਂ ਹੋਰ ਵੀ ਆਫਰ ਕਰ ਦਾਂਗੇ ਟਰੈਕਟਰ ਦੇ ਉੱਤੇ ਨਾ। ਤੇ ਇਹ ਮਾਡਲ 16 ਹੈ ਨਾ, ਪੰਜਾਬ ਨੰਬਰ ਆ, ਫਸਟ ਓਨਰ ਆ। ਤੇ ਫਾਈਬਰ ਵਾਲੀ ਛਾਤਰੀ ਜਿਹੜੀ ਲੱਗੀ ਹੋਈ ਆ, ਉਹ 14 ਮਾਡਲ ਦੇ ਮਿੱਤਰੋ ਡੈਕ ਵੀ ਲੱਗਿਆ ਹੋਇਆ, ਨਾਲ ਛਾਤਰੀ ਵੀ ਲੱਗੀ ਹੋਈ ਹੈਗੀ। ਤੇ ਇਹਦੀ ਗੱਲ ਕਰੀਏ ਤਾਂ 14 16 ਮਾਡਲ ਆ, 5,75,000 ਰੁਪਏ ਡਿਮਾਂਡ ਆ। ਠੀਕ ਆ, ਮੌਕੇ ਤੇ ਕਿੰਨਾ ਹੋ ਜਾਊਗਾ? ਘੱਟ 5.5 ਦਾ ਹੋ ਜਾਊਗਾ। ਲੈ ਮਿੱਤਰੋ, 5.5 ਲੱਖ ਰੁਪਏ ਦਾ ਟਰੈਕਟਰ ਹੋ ਜਾਊਗਾ। ਜੇ ਬਾਕੀ ਤੁਸੀਂ ਇੱਥੇ ਆ ਜਾਓਗੇ ਤਾਂ ਤੁਹਾਡਾ ਆਇਆਂ ਦਾ ਵੀ ਜਿਹੜਾ ਮਾਣ ਤਾਣ ਹੋ ਜੂ ਨਾ। 5.5 ਦੇ ਵਿੱਚੋਂ ਜਿਹੜੇ ਵੀ ਵੀਰ ਨੂੰ ਚਾਹੀਦਾ ਵੀ 16 ਮਾਡਲ ਤੇ ਕੰਟੈਕਟ ਕਰ ਲਓ ਵੀ ਇਹਨਾਂ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ 16 ਮਾਡਲ ਦੇ। ਬਾਕੀ ਟਾਇਰ ਟੂਰ ਜਮਾਂ ਨਵੇਂ ਵਾਂਗੂ ਪਏ ਨੇ ਟਰੈਕਟਰ ਦੇ। ਬਾਡੀ ਦਾ, ਇੰਜਨ ਦਾ ਟਰੈਕਟਰ ਜਿਹੜਾ ਬਿਲਕੁਲ ਸਾਫ਼ ਪਿਆ ਹੈਗਾ। ਬਾਕੀ ਮਗਰਾਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਪਿਛਲੇ ਹਿੱਸੇ ਦਾ ਵੀ ਵਿਖਾ ਦਿੰਦਾ ਤੁਹਾਨੂੰ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਹੁੱਕ ਵਗੈਰਾ ਹਨਾ, ਲਿੰਕਾਂ ਲੁੰਕਾਂ ਦਾ ਟਰੈਕਟਰ ਜਿਹੜਾ ਬਿਲਕੁਲ ਬਈ ਸਾਫ਼ ਪਿਆ, 16 ਮਾਡਲ। ਹਾਂ, ਤੇ ਬਾਕੀ ਟਰੈਕਟਰ ਮਿੱਤਰੋ ਜਮਾਂ ਨਵੇਂ ਹੁੰਦੇ ਨੇ, ਤੁਸੀਂ ਚੈੱਕ ਕਰ ਸਕਦੇ ਹੋਗੇ ਨਾ। ਤੇ ਉਸ ਤੋਂ ਬਾਅਦ ਠੀਕ ਆ, ਬਾਹ ਕੇ ਚਲਾ ਕੇ ਪੇਮੈਂਟ ਦੇ ਜੇ ਬਾਈ ਕਹਿੰਦਾ ਵੀ ਜਿਹੜੇ ਨੂੰ ਵੀਰ ਨੂੰ ਚਾਹੀਦਾ ਨਾ। ਤੇ ਆਹ ਕਿਹੜਾ ਆ ਗਿਆ, ਆਹ ਕਿਹੜਾ ਮਾਡਲ ਆ? ਇਹ ਮਿੱਤਰੋ 14 ਮਾਡਲ ਆ ਗਿਆ। ਕੰਡੀਸ਼ਨ ਦਾ ਇਹ ਵੀ 16 ਵਾਂਗੂ ਹੀ ਪਿਆ ਟਰੈਕਟਰ। ਟਾਇਰ ਇਹਦੇ ਵੀ ਬਿਲਕੁਲ ਨਵੇਂ ਵਾਂਗੂ ਪਏ ਨੇ, ਨਵੀਂ ਨੇਗੇ, ਨਵੇਂ ਵਾਂਗੂ ਪਏ ਨਹੀਂ, ਨਵੀਂ ਪਏ ਨੇਗੇ। ਮਗਰਾਟ ਵਗੈਰਾ ਇਹਦੇ BKD ਦੇ ਟਾਇਰ ਨੇ, ਇਹਦੇ MRF ਦੇ ਨੇ 16 ਮਾਡਲ ਦੇ ਤੇ 14 ਮਾਡਲ ਦੇ BKD commander ਦੇ ਨੇਗੇ।
ਤੇ ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਾਕੀ ਪਾਇਪ ਪੂਦਾਨਾਂ ਦਾ ਪੂਰਾ ਸਾਫ਼ ਪਿਆ ਕੰਡੀਸ਼ਨ ਦਾ ਟਰੈਕਟਰ ਮਿੱਤਰੋ। ਤੇ ਬਾਡੀ ਬੂਡੀ ਦਾ ਇਹਦਾ ਵੀ ਹਜੇ ਕਲੱਚ ਵਗੈਰਾ ਸੀਲਡ ਪਿਆ ਨਾ, ਤੇ ਸਾਰਾ ਸੀਲਡ ਆ ਟਰੈਕਟਰ। ਤੇ ਆਹ ਵੀ ਕਲੱਚ ਵਗੈਰਾ ਦਾ ਜਿਹੜਾ 16 ਮਾਡਲ ਆ, ਇਹ ਵੀ ਜਿਹੜਾ ਮਿੱਤਰੋ ਸੀਲਡ ਪਿਆ ਗਾ। ਤੇ ਜੇ ਗੱਲ ਇਹਦੀ 14 ਮਾਡਲ ਦੀ ਕਰੀਏ, ਪੰਜਾਬ ਨੰਬਰ ਆ ਨਾ, PB 10 ਲੁਧਿਆਣੇ ਦਾ ਨੰਬਰ ਆ ਮਿੱਤਰੋ। ਤੇ 14 ਮਾਡਲ ਦੇ ਵਿੱਚ ਆ। ਇਹਦੇ ਟਾਇਰ ਦੇ ਕਿਵੇਂ ਬਾਹਰ ਦੇ ਨੂੰ ਦਿਸੀ ਜਾਂਦੇ ਨੇ, ਕੱਢ ਕੇ ਪਾਏ ਹੋਏ ਨੇ ਨਾ ਉਹਨਾਂ ਦੇ ਮਹਾਂ ਉਹ ਆ ਐਂ ਲੱਗਦਾ ਵੀ ਬਾਹਲਾ ਚੌੜਾ ਜਿਹਾ ਹੋਇਆ ਖੜਾ ਗਾ।
ਇਹ ਬਾਹਰ ਕੱਢ ਕੇ ਪਾਏ ਵੇ।
ਠੀਕ ਆ, ਇਹ ਰੱਖਿਆ ਹੋਊ ਸੌਂਕੀਆ ਕਿਸੇ ਨੇ ਫਿਰ।
ਹਾਂ, ਕਹਿੰਦਾ ਵਿੱਚ ਪਰਾਲੀ ਪਰੂਲੀ ਨਹੀਂ ਫਾਹਦੀ।
ਹਾਂ, ਸਹੀ ਗੱਲ ਆ। ਆਹ ਦੇ ਇਧਰੋਂ ਮਿੱਤਰੋ ਇੰਨਾ ਕੁ ਫਰਕ ਆ ਟਾਇਰਾਂ ਦਾ, ਵਿੱਚ ਵੀਰ ਕੱਢ ਦਿੰਦੇ ਨੇ ਪਲੇਟਾਂ ਖੋਲ ਕੇ ਵਿੱਚ ਉਵੇਂ ਜੱਕੋ ਰੱਖ ਲੈਂਦੇ ਨੇ। ਇਹ 14 ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦੀ 5,20,000 ਰੁਪਏ।
5,20,000 ਰੁਪਈਆ ਹੈਗਾ। ਲੈ ਮਿੱਤਰੋ, ਮੌਕੇ ਤੇ ਤੁਹਾਨੂੰ ਇਹ 5 ਲੱਖ ਰੁਪਈਏ ਦਾ ਹੋ ਜੂ। ਡੈਕ ਹੀ ਲੱਗਿਆ ਲਗਾਇਆ 10 ਇੰਚੀ 12 ਇੰਚੀ ਲੱਗਿਆ ਹੋਇਆ, ਸਿਸਟਮ ਹੀ ਲੱਗਿਆ ਲਗਾਇਆ ਮਿਲ ਜੂ ਤੁਹਾਨੂੰ। ਬਾਕੀ ਮਾਣ ਤਾਣ ਹੋ ਜੂ 5 ਲੱਖ ਦੇ ਵਿੱਚੋਂ 5,20,000 ਰੁਪਈਆ।
5 ਲੱਖ ਚ ਹੋਣਾ, 5,10,000 ਰੁਪਇਆ ਦੇਣਾ।
ਅੱਛਾ, 5,10,000 ਦਾ ਦੇਣਾ।
ਹਾਂ, ਵਿੱਚ ਹੀ ਦੇ ਦੇਣਾ।
ਠੀਕ ਆ, ਡੈਕ ਡੁੱਕ ਵਿੱਚ ਹੀ? ਠੀਕ ਆ, ਵਿੱਚ ਵੀਰ ਕਹਿੰਦੇ ਨੇ ਵੀ ਡੈਕ ਵਗੈਰਾ ਮਿੱਤਰੋ ਵਿੱਚ ਹੀ ਮਿਲੂ, ਡੈਕ ਵਗੈਰਾ ਸਾਤਰੀ ਹੈ ਨਾ ਤੁਹਾਨੂੰ ਟਰੈਕਟਰ ਦੇ। ਬਾਕੀ LED ਇਹੋ ਜਿਹੀ ਤਾਂ ਹੁਣ ਲੱਗੀ ਆਉਂਦੀ ਨਹੀਂ ਕਿਸੇ ਦੇ, ਪੂਰੀ ਹੈਵੀ ਲੱਗੀ ਹੋਈ ਆ ਮਿੱਤਰੋ।
ਉਹ ਸਰ ਨਟ ਜਿਵੇਂ ਜਿਹੜਾ ਕੁਛ
ਤੇ 5,10,000 ਰੁਪਈਏ ਦਾ ਟਰੈਕਟਰ ਜਿਹੜਾ ਹੋ ਜਾਊਗਾ 14 ਮਾਡਲ। ਤੇ ਇੱਧਰ 14 ਇਹ ਵੀ, ਇਹ ਵੀ 14 ਮਿੱਤਰੋ, ਇਹਦੇ ਸਾਤਰੀ ਦੂਜੀ ਲੱਗੀ ਹੋਈ ਆ ਸਿੰਪਲ, ਤੇ ਟਾਇਰ ਇਹਦੇ ਵੀ ਨਵੇਂ ਨੇਗੇ।
ਨਵਾਂ ਟਰੈਕਟਰ। ਇਹ ਵੀ 14 ਵਿੱਚ। ਟਾਇਰ ਇਹਦੇ ਵੀ ਨਸੀ
ਇਹਦੇ ਸੀਟ ਦੇ ਮੂਹਰਲੇ ਨਾਲ ਦੇ ਨੇ।
ਮੂਹਰਲੇ ਇਹਦੇ ਵੀ ਨਾਲ ਦੇ ਆ।
ਹਾਂ, ਇਹਦੇ ਵੀ ਨਾਲ ਦੇ ਆ, ਇਹਦੇ ਵੀ ਨਾਲ ਦੇ ਆ ਤੇ ਇਹਦੇ ਵੀ ਨਾਲ ਦੇ ਆ। ਇਹ ਵੀ ਟਰੈਕਟਰ ਮਿੱਤਰੋ ਪੂਰਾ ਸਾਫ਼ ਹੈ ਕੰਡੀਸ਼ਨ ਵਗੈਰਾ ਦਾ। 14, ਇਹਦੀ ਕਾਪੀ 15 ਦੀ ਆ।
12ਵੇਂ ਮਹੀਨੇ ਦਾ ਇਹ।
ਠੀਕ ਆ ਮਿੱਤਰੋ, 10ਵੇਂ ਆ ਕਹਿੰਦੀ ਵੀ 14 ਦੇ 12ਵੇਂ ਮਹੀਨੇ ਦਾ ਟਰੈਕਟਰ ਆ, ਲਾਸਟ ਦਾ ਨਿਕਲਿਆ ਹੋਇਆ, ਕਾਪੀ ਟਰੈਕਟਰ ਦੀ 15 ਦੀ ਆ। ਤੇ ਇਹਦਾ ਕੀ ਰੇਟ ਰੱਖਿਆ ਹੋਇਆ ਹੈਗਾ?
ਇਹਦਾ 5,10,000 ਰੁਪਏ। ਇਹ 5 ਲੱਖ ਦਾ ਦੇ ਦਾਂਗੇ।
5 ਲੱਖ, 5 ਲੱਖ ਦਾ ਪੂਰੇ ਦਾ ਹੋ ਜਾਊਗਾ। ਲੈ ਮਿੱਤਰੋ, ਇਹ ਟਰੈਕਟਰ 5 ਲੱਖ ਦਾ ਹੋ ਜਾਊਗਾ, ਆਹ 5 ਲੱਖ 10 ਦਾ ਹੋ ਜੂ ਤੇ ਉਹ 5.5 ਲੱਖ ਰੁਪਏ ਦਾ ਟਰੈਕਟਰ ਜਿਹੜਾ ਹੋ ਜਾਊਗਾ।
ਉਹ 5 ਲੱਖ, ਉਹ 5.5 ਲੱਖ।
ਮਾਡਲ 16, 15, 14 ਤੇ 14, ਤੇ ਇੱਕ 15 ਉਧਰਲੀ ਸਾਈਡ ਤੇ ਖੜਾ, 18 ਖੜਾ ਗਾ। ਉਹਨਾਂ ਦੀ ਤੁਸੀਂ ਆ ਕੇ ਚੈੱਕ ਕਰ ਲਿਓ ਨਾ। ਜਿਹੜਾ 15 ਮਾਡਲ ਆ ਉਹਦੀ ਕੀ ਡਿਮਾਂਡ ਆਪਣੇ ਦੀ?
ਉਹਦੀ 5,30,000।
5,30,000 ਰੁਪਿਆ, ਉਹ ਵੀ ਮੌਕੇ ਤੇ 5,20,000 ਦਾ ਹੋ ਜਾਊਗਾ।
5।
ਹੈ ਅੱਡ ਤੇਲ ਵਾਲਾ। ਤੇ ਮਿੱਤਰੋ ਅੱਡ ਤੇਲ ਵਾਲਾ ਜਿਹੜੇ ਵੀਰ ਨੂੰ ਬਈ ਚਾਹੀਦੇ ਨੇ, ਇਹ ਮਾਡਲ 'ਚ ਟਰੈਕਟਰ ਖੜੇ ਨੇ ਤਾਂ ਕੰਟੈਕਟ ਜਿਹੜਾ ਕਰ ਸਕਦੇ ਹੋ। ਬਾਕੀ ਪਿੰਡ ਉਪਲੀ ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈ ਜਾਂਦਾ। ਇਹ ਉਪਲੀ ਜਿਹੜੀ ਬਰਨਾਲੇ ਦੇ ਬਿਲਕੁਲ ਨਾਲ ਰਹਿ ਜਾਂਦੀ ਹੈ ਨਾ, ਇੱਕ ਸੰਗਰੂਰ ਕੋਲੇ ਉਪਲੀ ਆ, ਇਹ ਬਰਨਾਲੇ ਕੋਲੇ ਹੈਗੀ, ਫਰਵਾਹੀ ਦੇ ਨਾਲ, ਰਾਜਗੜ੍ਹ ਫਰਵਾਹੀ ਉਪਲੀ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।